ਪਿਛਲੇ 2-3 ਦਿਨ ਤੋਂ ਜਿਹੜੇ ਹਾਲਾਤ ਪੰਜਾਬ ਤੇ ਹਿਮਾਚਲ ਦੇ ਆਪਸ ਦੇ ਵਿੱਚ ਬਣੇ ਹੋਏ ਆ, ਉਸ ਦੇ ਸਬੰਧ ਦੇ ਵਿੱਚ ਗੱਲਬਾਤ ਕਰਨ ਦੇ ਲਈ ਜਿੰਨੇ ਪੱਤਰਕਾਰ ਵੀਰ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ ਜਾਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਹੋਣ। ਹਰ ਸਾਲ ਜਦੋਂ ਵੀ ਇਹ ਦਿਨ ਆਉਂਦੇ ਨੇ, ਜਦੋਂ ਹੋਲਾ ਮਹੱਲਾ ਆਉਂਦਾ ਹੈ, ਜਦੋਂ ਅਨੰਦਪੁਰ ਸਾਹਿਬ ਵਿਖੇ ਸਿੰਘ ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਤੇ ਜਿਹੜੇ ਪਿੰਡਾਂ ਦੇ ਵਿੱਚੋਂ ਨੌਜਵਾਨ ਕਦੀ ਕਦਾਈ ਇੱਕ ਬਹਾਨੇ ਦੇ ਨਾਲ ਗੁਰੂ ਘਰਾਂ ਦੇ ਦਰਸ਼ਨਾਂ ਨੂੰ ਜਾਂਦੇ ਨੇ, ਤੇ ਉਹ ਆਪਣਾ ਰੂਟੀਨ ਇਸ ਹਿਸਾਬ ਨਾਲ ਬਣਾ ਕੇ ਜਾਂਦੇ ਨੇ ਵੀ ਚਲੋ ਅਨੰਦਪੁਰ ਆਏ ਆ, ਤੇ ਉਹ ਅੱਗੇ ਜਿੱਥੇ ਜਿੱਥੇ ਉਹਨਾਂ ਦੀ ਕਿਸੇ ਦੀ ਸ਼ਰਧਾ ਆ, ਉਹ ਉੱਥੇ ਉੱਥੇ ਚਲੇ ਜਾਂਦੇ ਨੇ। ਤੇ ਉਹਨਾਂ 'ਚ ਬਹੁਤਾਤ ਗੁਰੂ ਘਰ ਜਿਹੜੇ ਨੇ ਜਾਂ ਜਿੱਥੇ ਵੀ ਉਹ ਜਾਣਾ ਚਾਹੁੰਦੇ ਨੇ, ਉਹ ਹਿਮਾਚਲ ਦੇ ਵਿੱਚ ਪੈਂਦੇ ਨੇ ਕਈ ਵਾਰੀ। ਤੇ ਜਦੋਂ ਵੀ ਸਾਡੇ ਨੌਜਵਾਨ ਪਿੰਡਾਂ ਤੋਂ ਤੁਰਦੇ ਨੇ, ਤੇ ਉਹ ਆਪਣੇ ਧਾਰਮਿਕ ਨਿਸ਼ਾਨ ਜਾਂ ਜਿਨ੍ਹਾਂ ਦੇ ਸ਼ਖਸੀਅਤਾਂ ਦੇ ਨਾਲ ਉਹਨਾਂ ਨੂੰ ਪਿਆਰ ਆ, ਧਾਰਮਿਕ ਸ਼ਖਸੀਅਤਾਂ ਦੇ ਨਾਲ, ਉਹਨਾਂ ਦੇ ਝੰਡੇ ਆਪਣੇ ਵਹੀਕਲਾਂ ਦੇ ਉੱਤੇ ਲਾ ਕੇ ਉਹ ਨਿਕਲਦੇ ਨੇ। ਪਰ ਹਰ ਵਾਰੀ ਇਹ ਵੇਖਣ ਨੂੰ ਮਿਲਦਾ ਹੈ ਕਿ ਹਿਮਾਚਲ ਦੇ ਵਿੱਚ ਕੋਈ ਨਾ ਕੋਈ ਬੰਦਾ ਆਪਣੇ ਤੌਰ ਦੇ ਉੱਤੇ, ਉਹ ਕਾਨੂੰਨ ਪੁਲਿਸ ਵਾਲੇ ਘੱਟ ਹੁੰਦੇ ਨੇ, ਜਿਹੜੇ ਇੰਡੀਵਿਜੂਅਲਸ ਹੁੰਦੇ ਨੇ, ਉਹ ਆਪਣੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਸਾਡੇ ਨੌਜਵਾਨਾਂ ਨੂੰ ਖਿਲਾਰ ਲੈਂਦਾ ਹੈ। ਉੱਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲੁਹਾਏ ਜਾਂਦੇ ਨੇ ਗੁੰਡਾਗਰਦੀ ਕਰਕੇ, ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ। ਔਰ ਫਿਰ ਇਹ ਤੋਹਮਤਾਂ ਨਾਲ ਦੀ ਨਾਲ, ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ, ਨਾਲ ਦੀ ਨਾਲ ਇਹ ਤੋਹਮਤਾਂ ਲਾਈਆਂ ਜਾਂਦੀਆਂ ਵੀ ਪੰਜਾਬ ਦੇ ਨੌਜਵਾਨ ਇੱਧਰ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ, ਇਹ ਆਹ ਕਰਦੇ ਨੇ, ਉਹ ਕਰਦੇ ਨੇ। ਹੋਰ ਤੇ ਇਹ 100 ਝੂਠ ਮਾਰ ਲੈਣ ਤੇ ਅਸੀਂ ਮੰਨ ਲਈਏ, ਪਰ ਨਸ਼ੇ ਵਾਲੀ ਗੱਲ ਨੂੰ ਸਵੀਕਾਰ ਕਰਨਾ ਸਾਡੇ ਵਾਸਤੇ ਇੱਕ ਹਿਸਾਬ ਨਾਲ ਜ਼ਹਿਰ ਖਾਣ ਬਰਾਬਰ ਆ, ਕਿਉਂਕਿ ਸਾਨੂੰ ਆਪਣੇ ਨੌਜਵਾਨਾਂ ਤੇ ਘੱਟੋ ਘੱਟ ਉਹਨਾਂ ਤੇ 100% ਯਕੀਨ ਆ, ਭਾਵੇਂ ਸਿਰੋਂ ਮੋਨੇ ਨੇ, ਭਾਵੇਂ ਪਤਿਤ ਨੇ ਤੇ ਭਾਵੇਂ ਕੁਝ ਹੋਰ ਆ, ਪਰ ਸਾਡੇ ਨੌਜਵਾਨਾਂ ਦੇ ਵਿੱਚ ਇਹ ਗੱਲ ਹੈ ਕਿ ਗੁਰੂ ਦਾ ਅਦਬ ਪੂਰਾ ਆ। ਤੇ ਜਦੋਂ ਗੁਰੂ ਘਰ ਜਾਂਦੇ ਨੇ ਤੇ ਨਸ਼ਾ ਕਰਕੇ ਨਹੀਂ ਜਾਂਦੇ। ਇੱਥੋਂ ਤੱਕ ਸਾਡੇ ਪਿੰਡਾਂ ਦੇ ਵਿੱਚ ਗੁਰੂ ਦਾ ਅਦਬ ਆ ਵੀ ਜਿਹਨੇ ਸ਼ਾਮ ਨੂੰ ਵੀ ਕਿਤੇ ਪੈਗ ਲਾਇਆ ਹੋਵੇ ਨਾ, ਤੇ ਸਵੇਰੇ ਗੁਰਦੁਆਰੇ ਜਾਣ ਲੱਗਿਆ 100 ਵਾਰੀ ਸੋਚਦਾ ਵੀ ਯਾਰ ਮੈਂ ਰਾਤੀ ਪੀਤੀ। ਇਹ ਅਦਬ ਲੈ ਕੇ ਸਾਡੇ ਨੌਜਵਾਨ ਪੈਦਾ ਹੋਏ ਨੇ, ਵੱਡੇ ਹੋਏ ਨੇ। ਤੇ ਇਹ ਲੋਕ ਹੁਣ ਇਹ ਕਹਿਣ ਵੀ ਨਹੀਂ ਜੀ, ਇੱਧਰ ਨੂੰ ਆ ਤੇ ਗੁਰੂ ਘਰ ਨੂੰ ਰਹੇ ਨੇ, ਪਰ ਇਹਨਾਂ ਨਸ਼ਾ ਕੀਤਾ ਹੁੰਦਾ, ਇਹ ਗੱਲਾਂ ਬਿਲਕੁਲ ਝੂਠ ਨੇ। ਦੂਸਰੀ ਗੱਲ ਜਿਹੜੀ ਇਹਦੇ ਨਾਲ ਹੀ ਉਹ ਜੋੜ ਦਿੰਦੇ ਨੇ, ਜਿਹੜੇ ਉਹਨਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਆ ਤੇ ਉਸ ਤਕਲੀਫ ਦੀ ਆੜ ਹੇਠ ਦੂਸਰੇ ਦਾ ਵੀ ਟਾਰਗੇਟ ਕੀਤਾ ਜਾਂਦਾ, ਉਹ ਹੈਗੀ ਵੀ ਸੰਤ ਜਰਨੈਲ ਸਿੰਘ ਦੀ ਫੋਟੋ ਵਾਲੇ ਝੰਡੇ ਜਿਹੜੇ ਆ ਉਹ ਕਿਉਂ ਲਾ ਕੇ ਆਉਂਦੇ ਨੇ ਪੰਜਾਬ ਦੇ ਨੌਜਵਾਨ ਇੱਧਰ। ਉਸ ਆੜ ਦੇ ਵਿੱਚ ਬਹਾਨਾ ਉਹਦਾ ਬਣਾ ਕੇ ਨਿਸ਼ਾਨ ਸਾਹਿਬ ਸਾਡੇ ਧਾਰਮਿਕ ਹੀ ਲੁਹਾਏ ਜਾਂਦੇ ਨੇ। ਹੁਣ ਵੀ ਹੁਸ਼ਿਆਰਪੁਰ ਦੇ ਵਿੱਚ ਪ੍ਰੋਟੈਸਟ ਹੋਇਆ, ਨੌਜਵਾਨ ਜਾ ਰਹੇ ਸੀ ਇੱਧਰੋਂ ਦੀ ਤੇ ਬਾਰਡਰ ਦੇ ਉੱਤੋਂ, ਜਿਹੜਾ ਪੰਜਾਬ ਤੇ ਹਿਮਾਚਲ ਦਾ ਬਾਰਡਰ ਆ, ਉੱਥੋਂ ਪੁਲਿਸ ਨੇ ਨੌਜਵਾਨ ਵਾਪਸ ਮੋੜੇ ਨੇ ਵੀ ਆਪਣੇ ਝੰਡੇ ਲਾਹ ਕੇ ਆਓ, ਤੇ ਉਹਨਾਂ ਦੇ ਮੋਟਰਸਾਈਕਲਾਂ ਤੇ ਝੰਡੇ ਧਾਰਮਿਕ ਝੰਡੇ ਲੱਗੇ ਹੋਏ, ਸੰਤਾਂ ਦੀ ਫੋਟੋ ਵਾਲੇ ਨਹੀਂ। ਸੋ ਉਸ ਆੜ ਦੇ ਵਿੱਚ ਇਹ ਸਾਰਾ ਕੁਝ ਹੁੰਦਾ। ਪਰ ਜੇ ਫੋਕਸ ਆਪਾਂ ਇਕੱਲਾ ਸੰਤਾਂ ਦੀ ਫੋਟੋ ਤੇ ਵੀ ਰੱਖਣਾ ਹੋਵੇ ਤੇ ਇਸ ਗੱਲ ਨੂੰ ਐਕਸਪਲੇਨ ਕਰਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਤੁਹਾਡੇ ਤੋਂ ਪਹਿਲਾਂ ਮਾਫੀ ਮੰਗ ਰਿਹਾ ਵੀ 2-4 ਮਿੰਟ ਵੱਧ ਲੱਗਣਗੇ। ਇਹਨੂੰ ਸਮਝਣਾ ਜ਼ਰੂਰੀ ਆ ਵੀ ਇਹ ਸਮੱਸਿਆ ਪਈ ਕਿੱਥੇ ਆ। ਇਹ ਕੋਈ ਦੋ ਸੂਬਿਆਂ ਦੀ ਲੜਾਈ ਨਹੀਂ ਗੀ ਕਿ ਪੰਜਾਬ ਦੀ ਤੇ ਹਿਮਾਚਲ ਦੀ ਜਾਂ ਪੰਜਾਬ ਦੀ ਜਾਂ ਹਰਿਆਣੇ ਦੀ ਜਾਂ ਪੰਜਾਬ ਦੀ ਜਾਂ ਉਹਦੀ ਲੜਾਈ ਹੈ। ਸਾਡਾ ਪੰਜਾਬ ਦਾ ਕੇਸ ਬਾਕੀ ਸਾਰੇ ਇੰਡੀਆ ਨਾਲੋਂ ਵੱਖਰਾ ਆ। ਜਦੋਂ ਸਾਡੀ ਕੋਈ ਗੱਲ ਆਉਂਦੀ ਹੈ ਤੇ ਉਹਨੂੰ ਸਿਰਫ ਦੋ ਸੂਬਿਆਂ ਦੀ ਗੱਲ ਨਾ ਬਣਾਈ ਜਾਵੇ। ਇਹਦੀ ਜੜ 1947 'ਚ ਪਈ ਆ। 1 ਮਿੰਟ 'ਚ ਮੈਂ ਉਹਦੀ ਗੱਲ ਨਿਬੇੜ ਦੇਣੀ। ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਹੈ। 47 ਦੇ ਵਿੱਚ ਅਸੀਂ ਇੱਕ ਤੀਸਰੀ ਧਿਰ ਸੀ ਸਿੱਖ, ਹਿੰਦੂ ਮੁਸਲਮਾਨਾਂ ਦੇ ਬਰਾਬਰ ਦੇ ਰਾਜ ਲੈਣ ਦੇ ਲਈ ਅਸੀਂ ਇੱਕ ਤੀਸਰੀ ਧਿਰ ਸੀ। ਪਰ ਅਸੀਂ ਵਿਸ਼ਵਾਸ ਕਰਕੇ ਹਿੰਦੁਸਤਾਨ ਦੇ ਨਾਲ ਆਏ ਤੇ ਇਸ ਵਾਅਦਿਆਂ ਦੇ ਉੱਤੇ ਆਏ ਸੀ ਵੀ ਤੁਹਾਨੂੰ ਇੱਕ ਐਸਾ ਖਿੱਤਾ ਮਿਲੇਗਾ ਜਿੱਥੇ ਤੁਸੀਂ ਆਜ਼ਾਦੀ ਦੇ ਨਾਲ ਰਹਿ ਸਕੋਗੇ। ਇੱਧਰ ਆ ਕੇ ਅਸੀਂ ਸੰਘਰਸ਼ ਕਰਕੇ ਇੱਕ ਸੂਬਾ ਲਿਆ ਜਿਹਦੇ ਵਿੱਚ ਅਸੀਂ ਬੜੀ ਮੁਸ਼ਕਿਲ ਦੇ ਨਾਲ ਬਹੁ ਗਿਣਤੀ ਹੋਏ। ਜੇ ਅਸੀਂ ਘੱਟ ਗਿਣਤੀ ਰਹਿਣਾ ਸੀ ਤੇ ਫਿਰ ਅਸੀਂ ਪਾਕਿਸਤਾਨ ਵੀ ਰਹਿ ਸਕਦੇ ਹਾਂ ਤੇ ਇੱਧਰ ਵਾਲੇ ਇੱਧਰ ਰਹਿ ਲੈਂਦੇ। ਸਾਨੂੰ ਆਪਣੀਆਂ ਜ਼ਮੀਨਾਂ ਜਾਇਦਾਦਾਂ ਛੱਡ ਕੇ ਸੰਘਰਸ਼ ਕਰਨ ਦੀ ਕੀ ਲੋੜ ਪਈ? ਅਸੀਂ ਇਸ ਆਸ ਨਾਲ ਆਏ ਸੀ ਵੀ ਇਸ ਧਰਤੀ ਦੇ ਉੱਤੇ ਦੋ ਬਹੁ ਗਿਣਤੀ ਖਿੱਤੇ ਬਣਨ ਜਾ ਰਹੇ ਨੇ, ਇੱਕ ਪਾਸੇ ਹਿੰਦੂ ਬਹੁ ਗਿਣਤੀ ਵਾਲਾ ਖਿੱਤਾ ਬਣਨ ਜਾ ਰਿਹਾ, ਇੱਕ ਪਾਸੇ ਮੁਸਲਮਾਨ ਬਹੁ ਗਿਣਤੀ ਵਾਲਾ ਖਿੱਤਾ ਬਣਨ ਜਾ ਰਿਹਾ। ਤੇ ਜੇ ਅਸੀਂ ਦੋਵਾਂ ਦੇ ਵਿੱਚ ਵੰਡੇ ਗਏ ਅੱਧੇ ਅੱਧੇ, ਤੇ ਫਿਰ ਉਧਰੋਂ ਵੀ ਛਿੱਤਰ ਖਾਵਾਂਗੇ ਤੇ ਇੱਧਰੋਂ ਵੀ ਖਾਵਾਂਗੇ। ਪਰ ਅਸੀਂ ਕਿਉਂਕਿ ਸਾਡਾ ਇਤਿਹਾਸ ਮੁਸਲਮਾਨਾਂ ਦੇ ਨਾਲ, ਮੁਗਲੀਆ ਹਕੂਮਤ ਦੇ ਨਾਲ ਜਾਂ ਉਹਨਾਂ ਦੇ ਸ਼ਾਸਕਾਂ ਦੇ ਨਾਲ ਬਹੁਤਾ ਚੰਗਾ ਨਹੀਂ ਰਿਹਾ, ਇਸ ਕਰਕੇ ਉਦੋਂ ਸਾਡੀ ਲੀਡਰਸ਼ਿਪ ਨੂੰ ਵਰਗਲਾ ਕੇ, ਉਹਨਾਂ ਨੂੰ ਕਰਕੇ ਆਪਣੀਆਂ ਮਿੱਠੀਆਂ ਮਿੱਠੀਆਂ, ਤੇ ਅਸੀਂ ਹਿੰਦੁਸਤਾਨ ਦੀ ਲੀਡਰਸ਼ਿਪ ਦੇ ਕਹਿਣ ਦੇ ਮੁਤਾਬਕ ਇੱਧਰਲੇ ਪੰਜਾਬ 'ਚ ਆ ਕੇ ਵਸੇ। ਔਰ ਇੱਧਰ ਜਦੋਂ ਆਏ ਆ ਤੇ ਅਸੀਂ ਬੜੀ ਮੁਸ਼ਕਲ ਦੇ ਨਾਲ ਇੱਕ ਖਿੱਤੇ ਦੇ ਵਿੱਚ ਬਹੁ ਗਿਣਤੀ ਹੋਏ ਤਾਂ ਕਿ ਅਸੀਂ ਆਪਣੀ ਗੱਲ, ਆਪਣਾ ਧਰਮ, ਆਪਣਾ ਸੱਭਿਆਚਾਰ ਪ੍ਰੋਟੈਕਟ ਕਰ ਸਕੀਏ। ਹੁਣ ਜਦੋਂ ਉਹ ਨਹੀਂ ਹੋਇਆ, ਉਸ ਤੋਂ ਬਾਅਦ ਸਾਡੇ ਹੱਕ ਖੋਹੇ ਗਏ ਤੇ ਫਿਰ ਫੇਸ ਦੇ ਉੱਤੇ ਆਉਂਦੇ ਨੇ ਸੰਤ ਜਰਨੈਲ ਸਿੰਘ। ਮੈਂ ਗੱਲ ਲਿਆਉਣੀ ਚਾਹੁੰਦਾ ਵੀ ਸੰਤਾਂ ਦੀ ਫੋਟੋ ਕਿਉਂ ਲੱਗਦੀ ਹੈ ਮੋਟਰਸਾਈਕਲ ਦੇ ਉੱਤੇ, ਕਿਸੇ ਹੋਰ ਦੀ ਕਿਉਂ ਨਹੀਂ ਲੱਗ ਜਾਂਦੀ? ਸੰਤ ਫਤਿਹ ਸਿੰਘ ਦੀ ਕਿਉਂ ਨਹੀਂ ਲੱਗ ਗਈ ਜਾਂ ਮਾਸਟਰ ਤਾਰਾ ਸਿੰਘ ਦੀ ਲਾ ਕੇ ਕਿਉਂ ਨਹੀਂ ਚਲੇ ਜਾਂਦੇ ਅਸੀਂ? ਸੰਤ ਜਰਨੈਲ ਸਿੰਘ ਜਦੋਂ ਆਉਂਦੇ ਨੇ ਸਕੇਲ ਦੇ ਉੱਤੇ ਤੇ ਉਹ ਚਿਹਰਾ ਬਣਦੇ ਨੇ ਪੰਜਾਬ ਦੇ ਲੋਕਾਂ ਦੇ ਹੱਕਾਂ ਦਾ, ਸਿੱਖਾਂ ਦੀ ਆਵਾਜ਼ ਬਣਦੇ ਨੇ, ਪੰਜਾਬੀਆਂ ਦੀ ਆਵਾਜ਼ ਬਣਦੇ ਨੇ, ਜਿਹੜੇ ਸਾਡੇ ਹੱਕ ਹਕੂਕ ਖੋਹੇ ਗਏ, ਜਿਹੜੀ ਸਰਕਾਰਾਂ ਵੱਲੋਂ ਸਾਡੇ ਉੱਤੇ ਬੇਇਨਸਾਫੀਆਂ ਕੀਤੀਆਂ ਜਾ ਰਹੀਆਂ ਸੀ, ਉਹਦੇ ਖਿਲਾਫ ਜੰਗ ਲੜਨ ਦਾ, ਉਹਦੇ ਖਿਲਾਫ ਸੰਘਰਸ਼ ਕਰਨ ਦਾ ਇੱਕ ਚਿਹਰਾ ਬਣਦੇ ਨੇ।
ਤੇ ਅੱਜ ਵੀ ਜਦੋਂ ਦਿੱਲੀ ਸਾਡੇ ਉੱਤੇ ਵਿਤਕਰੇ ਕਰਦੀ ਆ ਤੇ ਸਭ ਤੋਂ ਪਹਿਲੀ ਤਸਵੀਰ ਸਾਡੀ ਪੀੜ੍ਹੀ ਦੇ ਮਨਾਂ ਦੇ ਵਿੱਚ ਜਾਂ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਉੱਠਦੀ ਆ, ਉੱਭਰਦੀ ਆ, ਤੇ ਉਹ ਸੰਤ ਜਰਨੈਲ ਸਿੰਘ ਦੀ ਉੱਭਰਦੀ ਆ, ਕਿਉਂਕਿ ਉਹ ਉਹ ਸ਼ਖਸੀਅਤ ਸੀ ਜਿਹਨੇ ਆਪਣੇ ਸਾਥੀਆਂ ਦੇ ਨਾਲ ਸ਼ਹਾਦਤ ਦੇ ਕੇ ਆਪਣੀ ਗੱਲ ਤੇ ਅਡੋਲ ਰਹਿ ਕੇ ਸਾਡੇ ਗੁਰੂ ਘਰਾਂ ਦੀ ਰੱਖਿਆ ਕੀਤੀ ਤੇ ਸਾਡੇ ਹੱਕਾਂ ਦੀ ਆਵਾਜ਼ ਅਖੀਰਲੇ ਦਮ ਤੱਕ ਬੁਲੰਦ ਕੀਤੀ। ਹੁਣ ਜੇ ਤੁਸੀਂ ਕਹੋ ਵੀ ਉਹ ਬੰਦਾ ਜਿਹਨੇ ਤੁਹਾਡੇ ਹੱਕਾਂ ਦੀ ਆਵਾਜ਼ ਬੁਲੰਦ ਕੀਤੀ ਹੋਵੇ, ਜਾਂ ਤੇ ਇਹ ਕਹਿਣ ਵੀ ਜਿਹੜਾ ਉਹ ਝੰਡਾ ਲਾ ਰਹੇ ਨੇ ਉਹ ਕਿਸੇ ਨਸ਼ੇੜੀ ਦਾ ਆ, ਕਿਸੇ ਨਸ਼ੇ ਦੇ ਸੁਦਾਗਰ ਦਾ ਆ, ਕੋਈ ਧੀਆਂ ਭੈਣਾਂ ਨੂੰ ਠੀਕ ਨਹੀਂ ਕਹਿੰਦਾ ਉਹਦਾ ਆ, ਤੇ ਫਿਰ ਤੇ ਅਸੀਂ ਵੀ ਮੰਨੀਏ ਵੀ ਅਸੀਂ ਗਲਤ ਬੰਦੇ ਦਾ ਝੰਡਾ ਲਾ ਕੇ ਚੱਲ ਜਾਂਦੇ ਹਾਂ। ਉਹ ਝੰਡਾ ਉਸ ਬੰਦੇ ਦਾ ਲੱਗਾ ਜਿਹਨੇ ਹਰ ਧਰਮ ਦੇ ਬੰਦੇ ਦੀ ਰੱਖਿਆ ਕੀਤੀ। ਉਹ ਆਪਣੀਆਂ ਸਪੀਚਾਂ 'ਚ ਵੀ ਸਾਰੀ ਗੱਲ ਕਹਿੰਦੇ, ਮੈਂ ਦੁਬਾਰਾ ਦੁਹਰਾਉਣੀ ਨਹੀਂ। ਤੇ ਜੇ ਉਸ ਇੱਕ ਚਿਹਰੇ ਦੀ, ਜਿਹੜਾ ਇੱਕ ਰਿਪਰੈਸ਼ਨ ਦੇ ਖਿਲਾਫ ਖੜਨ ਵਾਲਾ ਸਿੰਬਲ ਬਣਿਆ ਹੈ ਤੇ ਸਾਡੀ ਆਵਾਜ਼ ਬਣਿਆ, ਸਾਡੀ ਪ੍ਰਤੀਨਿਧਤਾ ਕਰਦਾ ਹੈ, ਤੇ ਅਸੀਂ ਉਹਦੀ ਫੋਟੋ ਲਾ ਕੇ ਜਾਂਦੇ ਹਾਂ। ਹੁਣ ਇੱਥੇ ਹਿਮਾਚਲ ਵਾਲਿਆਂ ਦਾ ਤਰਕ ਇਹ ਆਉਂਦਾ ਆ, ਜਿਹੜੀ ਕਿ ਕਈ ਵਾਰੀ ਉਹਨਾਂ ਦੇ ਸਰਕਾਰੀ ਬੰਦੇ ਵੀ ਬੋਲਦੇ ਨੇ ਵੀ ਨਹੀਂ ਜੀ, ਸੰਤ ਤੇ ਅੱਤਵਾਦੀ ਆ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ। ਮੈਂ ਤਾਂ ਹੀ ਕਹਿ ਰਿਹਾ ਵੀ ਸਾਡਾ ਕੇਸ ਬਾਕੀ ਸੂਬਿਆਂ ਵਾਂਗੂ ਨਹੀਂਗਾ ਵੀ ਮੁੰਬਈ ਦੇ ਵਿੱਚ ਕਿਸੇ ਨੇ ਹਮਲਾ ਕੀਤਾ ਤੇ ਤੁਸੀਂ ਅੱਤਵਾਦੀ ਡਿਕਲੇਅਰ ਕਰਤਾ ਤੇ ਸਾਰਾ ਮੁਲਕ ਉਹਦਾ ਵਿਰੋਧੀ ਹੋ ਜਾਏ ਤੇ ਇੱਥੋਂ ਤੱਕ ਕਿ ਮੁੰਬਈ ਦੇ ਲੋਕ ਵੀ ਹੋ ਜਾਣ। ਇੱਥੇ ਜੇ ਤੁਸੀਂ ਉਹਨੂੰ ਅੱਤਵਾਦੀ ਕਹਿੰਦੇ ਹੋ ਸੰਤਾਂ ਨੂੰ, ਹਾਲਾਂਕਿ ਇਹ ਵੀ ਗਲਤ ਆ, ਕੋਈ ਉਹਨਾਂ ਦੇ ਕਾਨੂੰਨ ਦੇ ਵਿੱਚ ਪ੍ਰਕਿਰਿਆ ਦੇ ਮੁਤਾਬਕ ਸੰਤਾਂ ਦੇ ਉੱਤੇ ਅੱਤਵਾਦੀ ਵਾਲੀ ਧਾਰਾ ਨਹੀਂ ਲੱਗਦੀ, ਸੋ ਉਹਦੇ ਬਾਵਜੂਦ ਵੀ ਉਹਨਾਂ ਨੂੰ ਅੱਤਵਾਦੀ ਕਹਿਣਾ ਆਪਣੇ ਆਪ ਦੇ ਵਿੱਚ ਕਾਨੂੰਨ ਦੀ ਉਲੰਘਣਾ ਹੈ। ਪਰ ਚਲੋ ਜੇ ਤੁਸੀਂ ਕਹਿੰਦੇ ਹੋ ਤੇ ਅਸੀਂ ਇਹ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਸਾਡਾ ਜਿਹੜਾ ਕੇਸ ਆ, ਇਹ ਦੋ ਕੌਮਾਂ ਦਾ, ਦੋ ਮੁਲਕਾਂ ਦਾ ਕੇਸ ਆ, ਦੋ ਸੂਬਿਆਂ ਦਾ ਜਾਂ ਦੋ ਗੁਆਂਢੀਆਂ ਦਾ ਇਕੱਲਾ ਕੇਸ ਨਹੀਂ ਹੈਗਾ। ਅਸੀਂ ਜਿਸ ਵਿਸ਼ਵਾਸ ਦੇ ਨਾਲ ਹਿੰਦੁਸਤਾਨ ਦੇ ਨਾਲ ਆ ਕੇ ਜੁੜੇ ਸੀ, ਜਦੋਂ ਉਹ ਪੂਰਾ ਨਹੀਂ ਹੋਇਆ ਤਾਂ ਫਿਰ ਇਹੋ ਜਿਹੇ ਨਾਇਕ ਉੱਠਣਗੇ, ਲੜਨਗੇ। ਸੋ ਸਾਡਾ ਕੇਸ ਬਿਲਕੁਲ ਵੱਖਰਾ ਆ। ਔਰ ਉਹਦੇ ਤਹਿਤ ਹੀ ਜਦੋਂ ਹੁਣ ਇਹ ਆਉਂਦੇ ਨੇ ਤੇ ਉੱਥੇ ਇੱਕ ਤਰਕ ਦਿੱਤੀ ਜਾਂਦੀ ਵੀ ਨਹੀਂ, ਜੇ ਤੁਹਾਡਾ ਨਾਇਕ ਆ ਤੇ ਤੁਸੀਂ ਪੰਜਾਬ ਤੱਕ ਰੱਖੋ, ਵੀ ਅਸੀਂ ਹਿਮਾਚਲ 'ਚ ਨਹੀਂ ਵੜਨ ਦੇਣਾ। ਇੱਥੇ ਸਾਡਾ ਜਵਾਬ ਬੜਾ ਸਾਫ਼ ਹੈ। ਬਹੁਤ ਸਾਰੇ ਹਿੰਦੁਸਤਾਨ ਦੇ ਸੂਬਿਆਂ 'ਚੋਂ ਵਹੀਕਲ, ਸਾਧਨ ਜਾਂ ਬੰਦੇ ਇਸ ਤਰੀਕੇ ਨਾਲ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਬਤੌਰ ਸਿੱਖ ਹੋਣ ਦੇ ਨਾਤੇ ਇਤਰਾਜ਼ ਹੈ, ਪਰ ਅਸੀਂ ਕਦੀ ਡੱਕਿਆ ਨਹੀਂ। ਮੈਂ ਉਦਾਹਰਨ ਦੇ ਦੇਣਾ ਸਿੱਧੀ, ਉਹ ਜ਼ਿਆਦਾ ਕਲੀਅਰ ਹੋ ਜਾਏਗੀ। ਜੇ ਤੁਹਾਨੂੰ ਸੰਤਾਂ ਦੇ ਝੰਡੇ ਤੋਂ ਤਕਲੀਫ ਹੈ ਹਿਮਾਚਲੀਆਂ ਨੂੰ, ਤੇ ਤੁਸੀਂ ਕਹਿੰਦੇ ਹੋ ਵੀ ਸੰਤਾਂ ਦਾ ਝੰਡਾ ਸਾਨੂੰ ਚੁੱਭਦਾ ਆ, ਜਿੰਨਾ ਤੁਹਾਨੂੰ ਸੰਤਾਂ ਦਾ ਝੰਡਾ ਚੁੱਭਦਾ, ਸ਼ਾਇਦ ਇਹਦੋਂ ਜ਼ਿਆਦਾ ਸਾਨੂੰ ਤੁਹਾਡੀਆਂ ਗੱਡੀਆਂ ਤੇ ਲੱਗਾ ਤਿਰੰਗਾ ਚੁੱਭਦਾ ਹੈ, ਪਰ ਅਸੀਂ ਕਦੇ ਲਾਹਿਆ ਤਾਂ ਨਹੀਂ ਨਾ ਤੁਹਾਡਾ। ਜਿਸ ਤਿਰੰਗੇ ਦੀ ਆੜ ਹੇਠ ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤੁਸੀਂ ਇਹ ਸੋਚੋ ਸਾਨੂੰ ਉਹ ਕਿੰਨਾ ਚੁੱਭਦਾ ਹੋਊਗਾ, ਪਰ ਅਸੀਂ ਜ਼ਬਰਦਸਤੀ ਕਿਸੇ ਦਾ ਲਾਹਿਆ ਨਹੀਂ। ਤੁਸੀਂ ਆਪਣੇ ਮੁਲਕ ਦੀ ਦੇਸ਼ ਭਗਤੀ ਕਰਨੀ ਹੈ, ਕਰੋ, ਕੌਣ ਮਨ੍ਹਾ ਕਰਦਾ ਤੁਹਾਨੂੰ? ਪਰ ਜਿਹਦੇ ਉੱਤੇ ਸਾਡੀ ਆਸਥਾ ਹੈ, ਤੁਸੀਂ ਸਾਨੂੰ ਜੇ ਧੱਕੇ ਦੇ ਨਾਲ ਉਹਨਾਂ ਦੀ ਬੇਅਦਬੀ ਕਰੋਗੇ, ਉਹਨਾਂ ਦਾ ਨਿਰਾਦਰ ਕਰੋਗੇ, ਤੇ ਫਿਰ ਵਾਪਸੀ ਜਵਾਬ ਲੈਣ ਲਈ ਤਿਆਰ ਰਹਿਣਾ ਚਾਹੀਦਾ। ਔਰ ਇਸੇ ਜਵਾਬ ਦੇ ਤਹਿਤ ਹੀ ਪਰਸੋਂ ਦਲ ਖਾਲਸਾ ਵੱਲੋਂ ਇਹ ਕਦਮ ਚੁੱਕਿਆ ਗਿਆ ਸੀ ਕਿ ਜੇ ਹਿਮਾਚਲ ਦੇ ਵਿੱਚ ਸੰਤਾਂ ਦੀ ਫੋਟੋ ਨੂੰ ਲੈ ਕੇ ਜਾਣਾ ਬੈਨ ਆ, ਤੇ ਤੁਸੀਂ ਉੱਥੇ ਸਾਡੇ ਬੰਦਿਆਂ ਨੂੰ ਉਹਨਾਂ ਦਾ ਝੰਡਾ ਲੈ ਕੇ ਨਹੀਂ ਜਾਣ ਦੇਣਾ, ਤੇ ਫਿਰ ਹਿਮਾਚਲ ਚੋਂ ਵੜਨ ਲੱਗਿਆਂ ਤੁਹਾਨੂੰ ਇਹ ਕੰਪਲਸਰੀ ਕਰਨਾ ਪਏਗਾ, ਕਿਉਂਕਿ ਅਸੀਂ ਪੰਜਾਬ ਦੇ ਲੋਕ ਸੰਤਾਂ ਨੂੰ ਸੰਤ ਵਾਂਗੂ ਵੇਖਦੇ ਹਾਂ, ਪੂਜਦੇ ਹਾਂ, ਉਹਨਾਂ ਸਾਡੇ ਹੱਕਾਂ ਦੀ ਰਾਖੀ ਕੀਤੀ ਆ, ਉਹਦੇ ਲਈ ਲੜੇ ਨੇ, ਸ਼ਹੀਦ ਹੋਏ ਨੇ। ਤੇ ਫਿਰ ਜੇ ਤੁਹਾਡੇ ਉਧਰ ਬੈਨ ਆ ਤੇ ਫਿਰ ਇੱਧਰ ਤੁਹਾਨੂੰ ਲਾ ਕੇ ਆਉਣਾ ਪਏਗਾ। ਇਹ ਮੈਸੇਜ ਦੇਣ ਦੇ ਲਈ ਅਸੀਂ ਹਿਮਾਚਲ ਰੋਡਵੇਜ ਦੀਆਂ ਜਿਹੜੀਆਂ ਬੱਸਾਂ ਸੀ ਜਾਂ ਉਹਨਾਂ ਦੇ ਜਿਹੜੇ ਪ੍ਰਾਈਵੇਟ ਵਹੀਕਲ ਸੀ ਉਹਨਾਂ ਦੇ ਉੱਤੇ ਲਾਇਆ, ਪਰ ਅਸੀਂ ਕਿਸੇ ਨਾਲ ਭੰਨ ਤੋੜ ਨਹੀਂ ਕੀਤੀ। ਉੱਥੇ ਵੀ ਅਸੀਂ ਸਿਰਫ ਲਾਈ ਆ ਫੋਟੋ ਦੱਸਣ ਦੇ ਲਈ ਵੀ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਸੰਤਾਂ ਨੂੰ, ਪਰ ਕਿਸੇ ਦੇ ਗੱਡੀ ਦੇ ਵਿੱਚ ਲੱਗੇ ਤਿਰੰਗੇ ਨੂੰ ਲਾਹ ਕੇ ਪੈਰਾਂ 'ਚ ਨਹੀਂ ਰੋਲਿਆ, ਜਿਹੜਾ ਕਿ ਹਿਮਾਚਲ 'ਚ ਹੋ ਰਿਹਾ। ਸੋ ਜੇ ਉੱਥੇ ਤੱਕ ਮਜਬੂਰ ਕੀਤਾ ਜਾਏਗਾ ਸਾਡੇ ਲੋਕਾਂ ਨੂੰ, ਤੇ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ, ਹਿਮਾਚਲ ਦੇ ਨੂੰ ਵੀ ਔਰ ਪੰਜਾਬ ਦੇ ਨੂੰ ਵੀ, ਵੀ ਜੇ ਉਹੋ ਜਿਹੇ ਬੰਦੇ ਜਿਹੜੇ ਉਹ ਸ਼ੁਰੂ ਕੀਤੀ ਸੀ ਗੱਲ, ਕੀ ਨਾਂ ਇਹਦਾ, ਅਮਨ ਸੂਦ ਵਰਗੇ ਬੰਦੇ, ਜੇ ਉਹੋ ਜਿਹੇ ਬੰਦਿਆਂ ਨੂੰ ਤੁਸੀਂ ਸਮਾਂ ਰਹਿੰਦੇ ਨੱਥ ਨਹੀਂ ਪਾਓਗੇ ਤੇ ਫਿਰ ਇਹ ਲੜਾਈ ਵੱਡੀ ਹੁੰਦੀ ਜਾਏਗੀ। ਤੇ ਜਦੋਂ ਲੜਾਈ ਵੱਡੀ ਹੋਏਗੀ ਨਾ, ਫਿਰ ਫਾਉਲ ਪਲੇ ਹੋਏਗਾ ਇਹਦੇ 'ਚ, ਕੋਈ ਤੀਸਰਾ ਇਹਦੇ ਵਿੱਚ ਆ ਕੇ ਆਪਣੇ ਮੁਤਾਬਕ ਸ਼ਰਾਰਤ ਵੀ ਕਰੇਗਾ। ਔਰ ਇਹੋ ਜਿਹੀ ਇੱਕ ਘਟਨਾ ਖਰੜ ਵਾਪਰੀ, ਫਿਰ ਇਹ ਹੁੰਦਾ ਆ, ਇਹ ਜੰਗਾਂ 'ਚ ਫਿਰ ਐਵੇਂ ਹੀ ਹੋਏਗਾ। ਅਸੀਂ ਜੋ ਕੀਤਾ ਸੀ, ਅਸੀਂ ਆਪਣਾ ਚਿਹਰਾ ਵਿਖਾਲ ਕੇ ਕੀਤਾ, ਕੈਮਰੇ ਤੇ ਅਨਾਉਂਸ ਕਰਕੇ ਕੀਤਾ, ਕਿਉਂ ਕਰਨ ਜਾ ਰਹੇ ਉਹਦੇ ਲਈ ਕੀਤਾ, ਸਾਰਾ ਕੁਝ ਦੱਸ ਕੇ ਸਾਰੀ ਦੁਨੀਆ ਦੇ ਸਾਹਮਣੇ ਕੀਤਾ। ਪਰ ਜਿਹੜੀ ਖਰੜ ਘਟਨਾ ਵਾਪਰੀ ਹੈ ਉਹਦਾ ਸੱਚ ਅਜੇ ਤੱਕ ਸਾਹਮਣੇ ਨਹੀਂਗਾ। ਬੰਦੇ ਆਏ ਨੇ ਮੂੰਹ ਲੁਕਾ ਕੇ, ਨੰਬਰ ਪਲੇਟਾਂ ਲੁਕਾ ਕੇ, ਬੱਸ ਦੇ ਸ਼ੀਸ਼ੇ ਭੰਨ ਕੇ ਚਲੇ ਗਏ। ਸੋ ਇਹ ਫਾਉਲ ਪਲੇ ਆ। ਤੇ ਜਿਹੜਾ ਫਾਉਲ ਹੁੰਦਾ ਹੈ ਉਹ ਕਈ ਵਾਰੀ ਸਾਡੇ ਵਾਲੇ ਪਾਸੇ ਵੀ ਹੋ ਸਕਦਾ ਤੇ ਦੂਸਰੇ ਪਾਸੇ ਵੀ ਹੋ ਸਕਦਾ। ਸੋ ਇਹਦੇ ਵਿੱਚ ਇਹ ਕਮੈਂਟ ਕਰਨਾ ਕਿ ਪਤਾ ਨਹੀਂ ਇਹ ਕਿਹਨੇ ਕੀਤਾ, ਇਹੀ ਬਿਲਕੁਲ ਸਹੀ ਆ। ਹੋ ਸਕਦਾ ਸਾਡੇ ਬੰਦਿਆਂ ਨੇ, ਸਾਡੇ ਪੰਜਾਬੀਆਂ ਨੇ ਕਿਸੇ ਚੰਗੀ ਭਾਵਨਾ ਦੇ ਵਿੱਚੋਂ ਕਰਨਾ ਚਾਹਿਆ ਹੋਵੇ, ਪਰ ਫਾਉਲ is foul. ਤੁਸੀਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ ਵੀ ਕੋਈ ਪਬਲਿਕ ਜਾ ਰਹੀ ਆ ਤੇ ਉਹਨੂੰ ਤੁਸੀਂ ਇੱਦਾਂ ਕਰੋ ਜਿਹਦੇ ਵਿੱਚ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ ਹੋਵੇ ਪਬਲਿਕ ਨੂੰ। ਤੇ ਇਹ ਵੀ ਹੋ ਸਕਦਾ ਕਿ ਪੰਜਾਬੀਆਂ ਨੂੰ ਬਦਨਾਮ ਕਰਾਉਣ ਦੇ ਲਈ ਉਹਨਾਂ ਦੇ ਬੰਦਿਆਂ ਨੇ ਕੀਤਾ ਹੋਵੇ। ਸੋ ਇਹ ਕੇਸ ਜਿਹੜਾ ਹੈ ਇਹਨੂੰ ਸਮਝਣ ਦੀ ਜ਼ਰੂਰਤ ਆ, ਡੀਪਲੀ ਸਮਝਣ ਦੀ ਜ਼ਰੂਰਤ ਆ। ਔਰ ਅੱਜ ਜਿਹੜੇ ਡਿਵੈਲਪਮੈਂਟਸ ਹੋਈਆਂ ਨੇ ਇਹਦੇ ਵਿੱਚ, ਕੱਲ੍ਹ ਜਦੋਂ ਪਰਸੋਂ ਅਸੀਂ ਇਹ ਐਕਸ਼ਨ ਕੀਤਾ ਆਪਣਾ, ਤੇ ਚੀਕ ਇੰਨੀ ਵੱਜੀ ਕਿ ਉਹਦੀ ਗੱਲ ਫਿਰ ਹਿਮਾਚਲ ਦੀ ਅਸੈਂਬਲੀ 'ਚ ਗੂੰਜੀ ਤੇ ਲੀਡਰ ਆਫ ਆਪੋਜੀਸ਼ਨ ਨੇ ਸਵਾਲ ਚੁੱਕੇ ਆਪਣੇ ਸੀਐਮ ਦੇ ਉੱਤੇ ਵੀ ਤੂੰ ਇਹਨੂੰ ਠੀਕ ਕਰ। ਵੇਖੋ, ਉਹਦੇ 'ਚ ਵੀ ਜਿਹੜੀ ਉਹ ਗੱਲ ਕਹਿੰਦਾ, ਉਹਦੇ 'ਚ ਵੀ ਉਹਨੇ ਨਸ਼ਿਆਂ ਵਾਲੀ ਗੱਲ ਕਹੀ ਵੀ ਆਉਂਦੇ ਨੇ, ਹੜਦੰਗ ਮਚਾਉਂਦੇ ਨੇ ਤੇ ਪੰਜਾਬ ਨੂੰ ਇੰਜ ਪੇਸ਼ ਕਰਦੇ ਨੇ ਵੀ ਜਿੱਦਾਂ ਅਸੀਂ ਇੱਥੇ ਬਹੁਤ ਨਸ਼ਾ ਕਰਦੇ ਹਾਂ। ਪਰ ਜੇ ਤੁਸੀਂ ਇਹਦੀ ਵੀ ਅਸਲੀਅਤ ਵੇਖੋ, ਪੰਜਾਬ 'ਚ ਮੈਨੂੰ ਕੋਈ ਇੱਕ ਫੈਕਟਰੀ ਦੱਸੋ, ਕੈਮੀਕਲ ਫੈਕਟਰੀ, ਜਿੱਥੇ ਨਸ਼ੇ ਵਾਲੀਆਂ ਪਦਾਰਥ ਬਣਦੇ ਨੇ। ਨਹੀਂ ਹੈਗੀ। ਤੇ ਤੁਹਾਡੇ ਬੱਦੀ ਕੀ ਲੱਗਾ ਹੈ? ਨਸ਼ਾ ਤੇ ਸਾਰਾ ਹਿਮਾਚਲ 'ਚ ਬਣਦਾ ਤੁਹਾਡੇ, ਤੇ ਤੁਸੀਂ ਬਲੇਮ ਸਾਡੇ ਤੇ ਕਰਦੇ ਹੋ ਵੀ ਅਸੀਂ ਲਿਆ ਕੇ ਨਸ਼ਾ ਫੈਲਾ ਰਹੇ ਹਾਂ।
ਫੈਕਟਰੀਆਂ ਸਾਰੀਆਂ ਕੈਮੀਕਲ ਫੈਕਟਰੀਆਂ ਨਸ਼ੇ ਬਣਾਉਣ ਵਾਲੀਆਂ ਤੁਹਾਡੇ ਕੋਲ ਲੱਗੀਆਂ ਹੋਣ ਤੇ ਬਲੇਮ ਤੁਸੀਂ ਕਰੋ ਵੀ ਪੰਜਾਬ ਵਾਲੇ ਆਉਂਦੇ ਨੇ ਤੇ ਇਹ ਹਿਮਾਚਲ ਦੇ ਵਿੱਚ ਨਸ਼ਾ ਫੈਲਾ ਰਹੇ ਨੇ। ਔਰ ਕਮਾਲ ਵੇਖੋ ਤੁਸੀਂ, ਜੇ ਇਦਾਂ ਦੇ ਬਲੇਮ ਲਾਉਣੇ ਨੇ ਤੇ ਇਹਦੋਂ ਅੱਗੇ ਫਿਰ ਗੱਲ ਚੱਲ ਜਾਂਦੀ ਹੁੰਦੀ ਆਮ ਪਬਲਿਕ ਦੇ ਉੱਤੇ। ਸਾਡੇ ਪੰਜਾਬ ਦੇ ਵਿੱਚ ਕਿੰਨੇ ਹਿਮਾਚਲੀ ਆ ਕੇ ਬੈਠੇ ਨੇ, ਤੁਸੀਂ ਸਾਰੇ ਹੁਸ਼ਿਆਰਪੁਰ ਦੇ ਹੋ, ਤੁਸੀਂ ਆਪਣਾ ਹੀ ਆਂਢ ਗੁਆਂਢ ਫੋਲ ਕੇ ਵੇਖੋ, ਕੀ ਅਸੀਂ ਕਦੀ ਕਿਸੇ ਹਿਮਾਚਲੀ ਨੂੰ ਹਿਮਾਚਲੀ ਕਹਿ ਕੇ ਟਾਰਗੇਟ ਕੀਤਾ? ਔਰ ਮੈਨੂੰ ਕਿਉਂਕਿ ਮੈਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਿਆ, ਸਾਡੇ ਨਾਲ ਵੀ ਹਿਮਾਚਲੀ ਪੜ੍ਹਦੇ ਰਹੇ ਨੇ। 90% ਹਿਮਾਚਲ ਦਾ ਨੌਜਵਾਨ ਸਿਗਰਟ ਦਾ ਆਦੀ ਹੈ, ਕੋਈ ਮੰਨੇ ਭਾਵੇਂ ਨਾ ਮੰਨੇ। ਤੇ ਪੰਜਾਬ ਦੇ ਵਿੱਚ ਸਾਨੂੰ ਸਿਗਰਟ ਤਮਾਕੂ ਦੀ ਮਨਾਹੀ ਆ, ਇੱਥੋਂ ਤੱਕ ਸਾਡੇ ਮਨਾਹੀ ਆ ਗੁਰੂਆਂ ਵੱਲੋਂ ਵੀ ਸ਼ਰਾਬ ਤੇ ਕੋਈ ਪੀਂਦਾ ਉਹਦੇ ਆਪਣੇ ਤੱਕ ਰਹਿ ਜਾਂਦੀ ਆ। ਤੁਸੀਂ ਸਿਗਰਟ ਪੀਂਦੇ ਹੋ, ਬੀੜੀ ਪੀਂਦੇ ਹੋ ਤੇ ਲੱਖ 100 ਬੰਦੇ ਤੱਕ ਤੁਸੀਂ ਧੂੰਆਂ ਸੁੱਟਦੇ ਹੋ। ਪਰ ਅਸੀਂ ਕਦੀ ਕਿਸੇ ਹਿਮਾਚਲੀ ਨੂੰ ਇਸ ਦੇ ਲਈ ਬਲੇਮ ਕੀਤਾ? ਅਸੀਂ ਹਮੇਸ਼ਾ ਟਾਰਗੇਟ ਰੱਖਿਆ ਆ ਕਿ ਯਾਰ ਸਰਕਾਰਾਂ ਦੀ ਪਾਲਿਸੀ ਠੀਕ ਨਹੀਂ, ਸਾਨੂੰ ਇੱਥੇ ਜਿਹੜਾ ਖਿੱਤਾ ਅਸੀਂ ਬੜੀ ਮੁਸ਼ਕਲ ਦੇ ਨਾਲ ਸੰਘਰਸ਼ ਕਰਕੇ ਬਹੁਤ ਗਿਣਤੀ ਹੋਏ ਆ, ਉਹਦੇ ਵਿੱਚ ਹਿਮਾਚਲ ਤੋਂ, ਹਰਿਆਣੇ ਤੋਂ ਇਹ ਬੰਦੇ ਲਿਆ ਕੇ ਜਦੋਂ ਇੱਥੇ ਬਹਿ ਰਹੇ ਨੇ ਤੇ ਸਾਡੀ ਲੜਾਈ ਤੇ ਸਗੋਂ ਤੁਹਾਡੇ ਨਾਲੋਂ ਵੱਧ ਕੇ ਆ। ਤੁਸੀਂ ਹਿਮਾਚਲ ਦੇ ਵਿੱਚ ਅਸੀਂ ਤੁਹਾਡੀ ਜ਼ਮੀਨ ਨਹੀਂ ਲੈ ਸਕਦੇ, ਉਹਦੀਆਂ ਬਹੁਤ ਸਾਰੀਆਂ ਕੰਡੀਸ਼ਨਸ ਨੇ। ਇੱਥੇ ਤੁਹਾਡੇ ਤੁਸੀਂ ਇਕੱਲਾ ਹੁਸ਼ਿਆਰਪੁਰ ਹੀ ਖੋਲ ਲਓ, ਅੱਧਿਓਂ ਜ਼ਿਆਦਾ ਹੁਸ਼ਿਆਰਪੁਰ ਦੇ ਵਿੱਚ ਜ਼ਮੀਨ ਹਿਮਾਚਲੀਆਂ ਦੇ ਬੰਦਿਆਂ ਨੇ ਲਈ ਆ, ਪਰ ਅਸੀਂ ਕਦੀ ਉਹਨਾਂ ਨੂੰ ਕਦੀ ਕੱਢਿਆ, ਉਹਨਾਂ ਤੇ ਕਦੀ ਅਟੈਕ ਕੀਤਾ? ਇਹ ਸਾਡਾ ਕਰੈਕਟਰ ਨਹੀਂ ਹੈਗਾ। ਪਰ ਮੈਂ ਤਾਂ ਗੱਲ ਕਹਿ ਰਿਹਾ ਵੀ ਜੇ ਹਾਲਾਤ ਵਿਗੜਨਗੇ ਤੇ ਫਿਰ ਇਹ ਸਾਰੀਆਂ ਪਰਤਾਂ ਖੁੱਲਣਗੀਆਂ। ਜੇ ਦੋ ਸੂਬਿਆਂ ਦੀ ਲੜਾਈ ਬਣੇਗੀ ਤੇ ਫਿਰ ਇਹ ਸਾਰੀਆਂ ਪਰਤਾਂ ਖੁੱਲਣਗੀਆਂ। ਤੇ ਫਿਰ ਜਿਹੜਾ ਆਮ ਹਿਮਾਚਲੀ ਇੱਧਰ ਬੈਠਾ ਆ ਉਹ ਵੀ ਨਿਸ਼ਾਨੇ ਤੇ, ਮਤਲਬ ਇਹ ਨਹੀਂ ਵੀ ਅਸੀਂ ਢਾਲਾਂਗੇ, ਨਿਸ਼ਾਨੇ ਤੇ ਮਤਲਬ ਉਹਦਾ ਇੱਥੇ ਰਹਿਣਾ ਕੁਐਸਚਨੇਬਲ ਬਣੇਗਾ ਵੀ ਤੇਰੇ ਕੋਲ ਅਧਿਕਾਰ ਹੈ ਫਿਰ ਇੱਥੇ ਰਹਿਣ ਦਾ, ਜੇ ਸਾਡੇ ਕੋਲ ਉੱਧਰ ਨਹੀਂ ਆ ਤੇ ਫਿਰ ਤੇਰੇ ਕੋਲ ਕੀ ਅਧਿਕਾਰ ਹੈ? ਸੋ ਮੈਂ ਤਾਂ ਕਹਿ ਰਿਹਾ ਵੀ ਇਹਦੀਆਂ ਜੜ੍ਹਾਂ, ਇਹਦੀ ਨਫ਼ਰਤ ਜਿਹੜੀ ਸਾਡੇ ਪ੍ਰਤੀ, ਖਾਸ ਤੌਰ ਦੇ ਉੱਤੇ ਜਿਹੜੇ ਉੱਪਰ ਵਾਲੇ ਪਹਾੜੀ ਇਲਾਕੇ ਦੇ ਲੋਕ ਨੇ, ਇੱਕ ਤਾਂ ਇਲਾਕਾ ਹੈ ਜਿਹੜਾ ਹਿਮਾਚਲ ਦਾ ਸਾਡੇ ਨਾਲ ਨਾਲ ਲੱਗਦਾ, ਜਿੱਥੇ ਬਹੁਤਾਤ ਅਸੀਂ ਪੰਜਾਬੀ ਬੋਲਦੇ ਆ, ਉਹਨਾਂ ਦੇ ਨਾਲ ਸਾਡਾ ਸੁਭਾਅ ਰਲਦਾ ਆ ਜੇ, ਤੇ ਉਹ ਇਦਾਂ ਦੇ ਕੰਮ ਨਹੀਂ ਕਰਦੇ। ਜਦੋਂ ਥੋੜਾ ਜਿਹਾ ਪਹਾੜ ਵੱਲ ਨੂੰ ਚੜ੍ਹ ਜਾਂਦੇ ਆ ਤੇ ਇਹਨਾਂ ਦਾ ਇਤਿਹਾਸ ਰਿਹਾ ਪਹਾੜੀ ਰਾਜਿਆਂ ਵਾਲਾ। ਤੇ ਜੇ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਨੇ ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਨੂੰ ਫੇਰ ਜੰਗ ਲਈ ਲਲਕਾਰਨਾ ਆ ਤੇ ਫਿਰ ਤਿਆਰ ਰਹਿਣ। ਜੇ ਪਹਾੜੀ ਰਾਜੇ ਦੇ ਵਾਰਸਾਂ ਨੇ ਫੇਰ ਸਾਡੇ ਨਾਲ ਜੰਗ ਯੁੱਧ ਲੜਨੇ ਨੇ ਤੇ ਉਹਦੇ ਵਿੱਚ ਸਰਕਾਰਾਂ ਨੂੰ ਸੱਦੇ ਦੇ ਕੇ ਸਾਡੇ ਖਿਲਾਫ ਲਿਆਉਣਾ ਆ, ਤੇ ਇਹ ਯਾਦ ਰੱਖਣ, ਜੇ ਤੁਹਾਡੇ ਅੰਦਰੋਂ ਪਹਾੜੀ ਰਾਜਿਆਂ ਦੀ ਰੂਹ ਨਹੀਂ ਗਈ ਤੇ ਸਾਡੇ ਅੰਦਰੋਂ ਵੀ ਗੁਰੂ ਗੋਬਿੰਦ ਸਿੰਘ ਦੀ ਨਹੀਂ ਗਈ। ਫਿਰ ਬਰਾਬਰ ਤੇ ਹੋਏਗਾ ਕੰਮ। ਗੁਰੂਆਂ ਦੀਆਂ ਲੜਾਈਆਂ ਜਦੋਂ ਹੋਈਆਂ ਤੇ ਉਹ ਸਾਰੀਆਂ ਇਹਨਾਂ ਦੇ ਨਾਲ ਹੋਈਆਂ, ਮੁਗਲਾਂ ਦੇ ਉੱਤੇ ਸੁੱਟੀਆਂ ਗਈਆਂ, ਮੁਗਲਾਂ ਨੂੰ ਇਹਨਾਂ ਨੇ ਚਿੱਠੀਆਂ ਪਾ ਪਾ ਕੇ ਸੱਦਿਆ ਵੀ ਆ ਕੇ ਸਾਡੀ ਮਦਦ ਕਰੋ। ਸੋ ਜਿਹੜੀ ਨਫ਼ਰਤ ਇਹ ਸਦੀਆਂ ਪੁਰਾਣੀ, ਪੀੜ੍ਹੀਆਂ ਪੁਰਾਣੀ ਇਹਨਾਂ ਦੇ ਅੰਦਰ ਤੁਰੀ ਆ ਰਹੀ ਆ, ਉਹੀ ਅੱਗੇ ਦੀ ਅੱਗੇ ਵੱਧਦੀ ਜਾ ਰਹੀ ਆ। ਸੋ ਜਿਹੜੀ ਇਹ ਇੱਕ ਘਟਨਾ ਵਾਪਰੀ ਆ, ਇਹਦੇ ਵਿੱਚ ਮੈਂ ਸਮਝਦਾ ਕਿ ਬਹੁਤ ਸਾਰੇ ਮਨਾਂ ਦੇ ਵਿੱਚ ਸਵਾਲ ਵੀ ਤੁਹਾਡੇ ਹੋਣਗੇ ਤੇ ਬਹੁਤ ਸਾਰਿਆਂ ਦੇ ਜਵਾਬ ਮੈਂ ਦੇ ਵੀ ਚੁੱਕਿਆ ਹਾਂ। ਤੇ ਜਿਹੜੀਆਂ ਬੱਸਾਂ ਦਾ ਰੂਟ ਕੈਂਸਲ ਕੀਤੇ ਗਏ ਨੇ, ਹੁਣ ਸਸਪੈਂਡ ਕੀਤੇ ਗਏ ਨੇ, ਉਹਦੇ ਵਿੱਚ ਜਿਹੜੀ ਹੁਣ Latest Update ਆਈ ਆ, ਉਹ ਇਹ ਆਈ ਆ ਕਿ ਹਿਮਾਚਲ ਦੇ ਸੀਐਮ ਨੇ ਪੰਜਾਬ ਦੇ ਸੀਐਮ ਦੇ ਨਾਲ ਗੱਲਬਾਤ ਕੀਤੀ ਤੇ ਪੰਜਾਬ ਦੇ ਸੀਐਮ ਸਾਹਿਬ ਨੇ ਇਹ ਕਿਹਾ ਵੀ ਅਸੀਂ ਤੁਹਾਡੀਆਂ ਬੱਸਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਇਹਨਾਂ ਦਾ ਧਿਆਨ ਰੱਖਿਆ ਜਾਏਗਾ। ਤੇ ਇੱਕ ਸਵਾਲ ਭਗਵੰਤ ਮਾਨ ਸਾਹਿਬ ਤੇ ਵੀ ਹੈ ਵੀ ਕੀ ਬਰਾਬਰ ਤੇ ਇਸ ਗੱਲ ਦੀ ਜ਼ਿੰਮੇਵਾਰੀ ਵੀ ਲਈ ਆ ਹਿਮਾਚਲ ਦੇ ਕੋਲੋਂ ਵੀ ਜਿਹੜੇ ਸਾਡੇ ਨੌਜਵਾਨ ਇੱਧਰੋਂ ਸਾਡੇ ਨਿਸ਼ਾਨ ਲਾ ਕੇ ਜਾ ਰਹੇ ਨੇ, ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਏਗਾ? ਜੇ ਤਾਂ ਬਰਾਬਰ ਤੇ ਲਈ ਆ, ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜੇ ਉਹ ਇਹ ਕੰਮ ਕਰਨਗੇ ਨਹੀਂ ਤੇ ਅਸੀਂ ਇਹ ਕੰਮ ਕਦੀ ਕਰਦੇ ਵੀ ਨਹੀਂ। ਇਹ ਤੇ ਉਹ ਕਰਦੇ ਨੇ ਪਹਿਲਾਂ ਹਿਮਾਚਲ ਵਾਲੇ ਸ਼ਰਾਰਤ ਤੇ ਫਿਰ ਸਾਡੇ ਵੱਲੋਂ ਅੱਗੇ ਜਵਾਬ ਆਉਂਦਾ ਹੈ। ਸੋ ਗੱਲਾਂ ਨੂੰ ਸਿਰਫ ਇਸ ਗੱਲ ਤੱਕ ਸੀਮਤ ਰੱਖਣਾ ਵੀ ਨਹੀਂ ਜੀ ਇੱਕ ਬੰਦੇ ਦੀ ਫੋਟੋ ਲਾ ਕੇ ਚਲੇ ਗਏ, ਉਹਦੇ ਨਾਲ ਪੂਰਾ ਮਸਲਾ ਸਮਝ ਨਹੀਂ ਆਏਗਾ ਸਾਡੇ ਲੋਕਾਂ ਨੂੰ ਵੀ ਅਸੀਂ ਕਿਉਂ ਲਾਉਂਦੇ ਆ ਤੇ ਕਿਉਂ ਜਾਂਦੇ ਆ, ਕਿਉਂਕਿ ਸਾਡੇ ਬੰਦੇ ਵੀ ਕਹਿ ਦਿੰਦੇ ਯਾਰ ਫਿਰ ਤੁਸੀਂ ਲਾ ਕੇ ਜ਼ਰੂਰੀ ਜਾਣੀ ਆ, ਤੁਸੀਂ ਉੱਦਾਂ ਚਲੇ ਜਾਓ। ਗੱਲ ਝੰਡੇ ਦੀ ਨਹੀਂ ਗੀ, ਗੱਲ ਉਸ ਝੰਡੇ ਦੇ ਮਗਰ ਪਏ ਇਤਿਹਾਸ ਦੀ, ਭਾਵਨਾ ਦੀ ਆ, ਸੰਘਰਸ਼ ਦੀ ਆ, ਸਾਡੀ ਪਹਿਚਾਣ ਦੀ ਆ। ਤੇ ਸਾਡੀ ਪਹਿਚਾਣ ਜੇ ਅਸੀਂ ਤੁਹਾਡੀ ਬਚਾ ਸਕਦੇ ਆ ਤੇ ਤੁਸੀਂ ਇਹ ਕਿੱਥੋਂ ਵਹਿਮ ਪਾਲ ਲਿਆ ਵੀ ਤੁਸੀਂ ਜੇ ਸਾਡੀ ਪਹਿਚਾਣ ਨੂੰ ਖਾਣ ਆਓਗੇ ਤੇ ਅਸੀਂ ਉਹਦੇ ਲਈ ਚੁੱਪ ਕੀਤੇ ਰਵਾਂਗੇ? ਸੋ ਅਸੀਂ ਅੱਗੇ ਸੰਘਰਸ਼ ਕਰਾਂਗੇ। ਜੇ ਅੱਜ ਵੀ ਇਸ ਚੀਜ਼ ਨੂੰ ਡੱਕਣਾ ਚਾਹੁੰਦੇ ਹੋ ਵੀ ਇਹ ਚੀਜ਼ ਇੱਥੇ ਰੁਕ ਜੇ, ਤੇ ਇਹਦੋਂ ਪਹਿਲਾਂ ਕਿ ਹਿਮਾਚਲ ਸਰਕਾਰ ਇਹ ਕਵੇ ਕਿ ਇੱਧਰ ਵਾਲੇ ਬੰਦਿਆਂ ਤੇ ਐਕਸ਼ਨ ਕੀਤਾ ਜਾਵੇ, ਉਹਨੂੰ ਆਪਣੇ ਉਸ ਸ਼ਰਾਰਤੀ ਅਨਸਰ ਦੇ ਉੱਤੇ ਐਕਸ਼ਨ ਲੈ ਲੈਣਾ ਚਾਹੀਦਾ। ਉਹਦੇ ਤੇ ਜਿਹੜੀ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਅਮਨ ਸੂਦ ਦੇ ਉੱਤੇ। ਉਹਦੇ ਕੋਲ ਕੋਈ ਰਾਈਟ ਨਹੀਂ, ਕੋਈ ਅਧਿਕਾਰ ਨਹੀਂ ਕਾਨੂੰਨੀ ਵੀ ਉਹ ਰਾਹ 'ਚ ਕਿਸੇ ਨੂੰ ਡੱਕ ਕੇ ਇਹਦਾ ਕਰੇ। ਪਰ ਜੇ ਸਰਕਾਰ ਚਾਹੁੰਦੀ ਆ ਵੀ ਇਹ ਗੱਲ ਅੱਗੇ ਨਾ ਵਧੇ ਤੇ ਪਹਿਲਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ ਤੇ ਫਿਰ ਅੱਗੇ ਘਟਨਾ ਰੁਕਣਗੀਆਂ। ਜੇ ਉਹਦੇ ਤੇ ਕਾਨੂੰਨੀ ਕਾਰਵਾਈ ਉਹਨਾਂ ਦੇ ਆਪਣੇ ਕਾਨੂੰਨ ਦੇ ਮੁਤਾਬਕ ਨਹੀਂ ਹੁੰਦੀ ਤੇ ਫਿਰ ਇਹ ਘਟਨਾਵਾਂ ਇਹਦੇ ਤੋਂ ਅੱਗੇ ਵੀ ਜਾਣਗੀਆਂ। ਤੇ ਉਹ ਕੀ ਜਾਣਗੀਆਂ, ਕਿਵੇਂ ਜਾਣਗੀਆਂ, ਇਹ ਹੋ ਸਕਦਾ ਬਹੁਤ ਸਾਰੀਆਂ ਚੀਜ਼ਾਂ ਫਿਰ ਮੀਡੀਆ ਨੂੰ ਉਵੇਂ ਪਤਾ ਲੱਗੇ ਜਿਵੇਂ ਪਰਸੋਂ ਵਾਲੀ ਘਟਨਾ ਪਤਾ ਲੱਗੀ ਵੀ ਆਹ ਕੰਮ ਹੋ ਗਿਆ। ਪਰ ਜੋ ਵੀ ਅਸੀਂ ਕਰਾਂਗੇ, ਮੈਂ ਫੇਰ ਕਹਿ ਰਿਹਾ, ਜਦੋਂ ਵੀ ਕਰਾਂਗੇ ਲੁਕਾ ਕੇ ਨਹੀਂ ਕਰਾਂਗੇ। ਇਹ ਨਹੀਂ ਹੋਏਗਾ ਵੀ ਕਿਤੇ ਕੋਈ ਕੰਮ ਹੋ ਗਿਆ ਤੇ ਤੁਹਾਨੂੰ ਆਇਡੈਂਟੀਟੀ ਪਤਾ ਨਹੀਂ ਲੱਗੀ ਵੀ ਕੌਣ ਕਰਕੇ ਚੱਲ ਗਿਆ ਤੇ ਤੁਸੀਂ ਆ ਕੇ ਕਹੋ ਜੀ ਦਲ ਖਾਲਸਾ ਕਰ ਗਿਆ। ਅਸੀਂ ਜੋ ਕਰਾਂਗੇ, ਜਿੱਦਾਂ ਕਰਾਂਗੇ, ਐਦਾਂ ਹੀ ਨੰਗੇ ਚਿਹਰਿਆਂ ਦੇ ਨਾਲ ਕਰਾਂਗੇ ਔਰ ਉਹਦੀ ਜ਼ਿੰਮੇਵਾਰੀ ਲੈ ਕੇ ਕਰਾਂਗੇ ਵੀ ਇਹ ਕੰਮ ਅਸੀਂ ਕੀਤਾ ਆ। ਤੀਸਰੀ ਗੱਲ ਪ੍ਰਸ਼ਾਸਨ ਦੀ ਹੈ। ਪ੍ਰਸ਼ਾਸਨ ਨੂੰ ਸਾਡੀ ਇਹ ਅਪੀਲ, ਜੋ ਕੁਝ ਵੀ ਪਰਸੋਂ ਹੋਇਆ ਜਿਹਦੇ ਵਿੱਚ ਸਾਡੇ ਨੌਜਵਾਨਾਂ ਨੇ ਕਦਮ ਚੁੱਕਿਆ, ਉਹਦੀ ਜ਼ਿੰਮੇਵਾਰੀ ਦਲ ਖਾਲਸਾ ਦੀ।
ਇਸ ਗੱਲ ਦੀ ਮੈਂ ਮੀਡੀਆ ਦੇ ਸਾਹਮਣੇ ਜ਼ਿੰਮੇਵਾਰੀ ਲੈਂਦਾ ਆ ਵੀ ਉਹ ਐਕਸ਼ਨ ਸਾਡੇ ਕਹਿਣ ਤੇ ਆ। ਦਲ ਖਾਲਸਾ ਉਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਆ ਜਿਹੜੀ ਬੱਸਾਂ ਦੇ ਉੱਤੇ ਲਾਏ ਗਏ ਨੇ, ਤੇ ਕੱਲ੍ਹ ਨੂੰ ਕਿਸੇ ਦਬਾਅ ਹੇਠ ਆ ਕੇ ਸਾਡੇ ਉਹਨਾਂ ਨੌਜਵਾਨਾਂ ਦੇ ਘਰਾਂ ਤੱਕ ਪਹੁੰਚਣ ਤੋਂ ਪਹਿਲਾਂ ਤੁਸੀਂ ਸਾਨੂੰ ਫੇਸ ਕਰਕੇ ਜਾਓ। ਉਹ ਨੌਜਵਾਨ ਜਿਨ੍ਹਾਂ ਨੇ ਉਹ ਕੰਮ ਕੀਤਾ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਫੇਰ ਕਹਿ ਰਿਹਾ ਵੀ ਮੈਂ ਮੀਡੀਆ ਦੇ ਸਾਹਮਣੇ ਜਾਣ ਲੈਂਦਾ ਆ ਵੀ ਉਹ ਜ਼ਿੰਮੇਵਾਰੀ ਸਾਡੀ ਆ, ਸੀਨੀਅਰ ਲੀਡਰਸ਼ਿਪ ਦੀ ਆ। ਸਾਡੇ ਕਿਸੇ ਨੌਜਵਾਨ ਨੂੰ ਕਿਸੇ ਵੀ ਦਬਾਅ ਹੇਠ ਆ ਕੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਜੇ ਕਿਸੇ ਵੀ ਗੱਲ ਦਾ ਕੋਈ ਜਵਾਬ ਲੈਣਾ ਆ ਤੇ ਉਹ ਸਾਡੇ ਕੋਲੋਂ ਆ ਕੇ ਲਿਆ ਜਾਵੇ। ਜੇ ਇਸ ਪੂਰੇ ਦੇ ਵਿੱਚ ਤੁਹਾਡੇ ਮਨਾਂ ਦੇ ਵਿੱਚ ਕੋਈ ਸਵਾਲ ਰਹਿ ਗਏ ਨੇ ਤੇ ਉਹ ਮੈਂ ਚਾਹੁੰਦਾ ਤੁਸੀਂ ਜ਼ਰੂਰ ਕਰ ਲਓ। ਅਦਰਵਾਈਜ਼ ਇੱਕ ਗੱਲ ਜਿਹੜੀ ਐਡੀਸ਼ਨ ਹੈ ਉਹ ਸਿਰਫ ਇੰਨੀ ਗਿਆ, ਇੱਕ ਮਿੰਟ ਮੈਂ ਤੁਹਾਡਾ ਹੋਰ ਲੈ ਲਾਂ। ਪੰਜਾਬ ਪੁਲਿਸ ਨੇ ਨਾ ਪਿਛਲੇ ਕੁਝ ਦਿਨਾਂ ਦੇ ਵਿੱਚ ਇਨਕਾਊਂਟਰ ਕੀਤੇ ਨੇ ਦੋ, ਇਹ ਠੀਕ ਨਹੀਂ ਗਾ। ਹਾਲਾਂਕਿ ਉਹ ਇਸ ਟੌਪਿਕ ਦੇ ਨਾਲ ਹੈ ਨਹੀਂ, ਪਰ ਮੈਂ ਗੱਲ ਕਰਨੀ ਚਾਹੁੰਦਾ। ਤੁਹਾਡੇ ਕਾਨੂੰਨ ਦੇ ਮੁਤਾਬਕ ਕਿਸੇ ਨੇ ਕੋਈ ਗਲਤ ਕੰਮ ਕੀਤਾ, ਤੁਸੀਂ ਉਹਨੂੰ ਫੜ ਕੇ ਕਾਨੂੰਨ ਦੇ ਮੁਤਾਬਕ ਸਜ਼ਾ ਦਿਓ। ਇਹ ਰਟੀ ਰਟਾਈ ਕਹਾਣੀ ਬੰਦ ਕਰ ਦਿਓ ਵੀ ਫੜਨ ਜਾ ਰਹੇ ਸੀ ਜਾਂ ਫੜਿਆ ਹੀ, ਭੱਜ ਚੱਲਿਆ ਸੀ, ਸਾਡੇ ਤੇ ਹਮਲਾ ਕਰਤਾ, ਅਸੀਂ ਗਏ, ਉਹਨੇ ਅੱਗਿਓਂ ਹਮਲਾ ਕਰਤਾ, ਅਸੀਂ ਅੱਗਿਓਂ ਹਮਲਾ ਕੀਤਾ, ਬੰਦਾ ਮਾਰਤਾ। ਇਹ ਕਹਾਣੀਆਂ ਅਸੀਂ 1960 ਤੋਂ ਸੁਣਦੇ ਆ ਰਹੇ ਹਾਂ, ਜਦੋਂ ਤੋਂ ਤੁਸੀਂ ਸਿੱਖਾਂ ਦੇ ਫੇਕ ਐਨਕਾਊਂਟਰ ਕਰਨੇ ਸ਼ੁਰੂ ਕੀਤੇ। ਸੋ ਇਹ ਕਹਾਣੀਆਂ ਸਾਨੂੰ ਰਟ ਚੁੱਕੀਆਂ ਨੇ ਤੁਹਾਡੀਆਂ। ਕੋਈ ਨਵੀਆਂ ਕਹਾਣੀਆਂ ਲਿਆਓ ਜੇ ਲੋਕਾਂ ਨੂੰ ਸੈਟੀਸਫਾਈ ਕਰਨਾ ਹੈ। ਜੇ ਉਹਨਾਂ ਨੇ ਕਾਨੂੰਨ ਹੱਥ 'ਚ ਲਿਆ ਤੇ ਤੁਸੀਂ ਐਨਕਾਊਂਟਰ ਕਰਕੇ ਕਿਹੜਾ ਕਾਨੂੰਨ ਦੀ ਪਾਲਣਾ ਕਰ ਲਈ? ਸੋ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਪਾਸੇ ਫੇਰ ਪ੍ਰਸ਼ਾਸਨ ਤੁਰ ਪਿਆ ਆ। ਅਸੀਂ ਤੇ ਇਹ ਮਹਿਸੂਸ ਕਰਨ ਲੱਗ ਪਏ ਸੀ ਵੀ ਸ਼ਾਇਦ ਉਹ ਲੋਕ, ਉਹ ਪੀੜ੍ਹੀ ਪੁਲਿਸ ਦੀ ਜਿਨ੍ਹਾਂ ਨੇ ਸਾਡੇ ਐਨਕਾਊਂਟਰ ਕੀਤੇ ਸੀ, ਉਹ ਹੁਣ ਸ਼ਾਇਦ ਖਤਮ ਹੋ ਗਈ ਜਾਂ ਰਿਟਾਇਰ ਹੋ ਗਈ ਆ ਤੇ ਨਵੀਂ ਪੀੜ੍ਹੀ ਦੇ ਲੋਕ ਭਰਤੀ ਹੋ ਗਏ ਨੇ ਤੇ ਉਹਨਾਂ ਦਾ ਟੈਂਪਰਾਮੈਂਟ ਨਹੀਂ ਆ। ਪਰ ਇਹਨਾਂ ਘਟਨਾਵਾਂ ਨੇ ਸ਼ਾਇਦ ਇਹ ਫੇਰ ਦੁਬਾਰਾ ਦੱਸਣਾ ਸ਼ੁਰੂ ਕਰਤਾ ਵੀ ਨਹੀਂ, ਇਹ ਜੈਨੇਟਿਕਲੀ ਜਿਹੜਾ ਜਿਹੜਾ ਉਸ ਕੁਰਸੀ ਤੇ ਬਹਿੰਦਾ ਜਾਂਦਾ ਉਹਦੇ ਵਿੱਚ ਜੀਨ ਕੈਰੀ ਕਰੀ ਜਾਂਦੇ ਨੇ ਵੀ ਅਸੀਂ ਤੇ ਐਨਕਾਊਂਟਰ ਕਰਨੇ ਨੇ। ਸੋ ਇਹ ਗੱਲਾਂ ਠੀਕ ਨਹੀਂ ਗੀਆਂ। ਪੰਜਾਬ ਪੁਲਿਸ ਨੂੰ ਆਪਣੇ ਲਈ ਇਸ ਦੇ ਲਈ ਕੁਰਸੀ ਥੱਲੇ ਆਪਣੇ ਥੱਲੇ ਝਾਤ ਮਾਰਨੀ ਚਾਹੀਦੀ ਆ। ਕਾਨੂੰਨ ਦੇ ਰਖਵਾਲੇ ਹੋ ਤੇ ਕਾਨੂੰਨ ਦੇ ਰਖਵਾਲੇ ਬਣ ਕੇ ਰਹੋ। ਕਾਨੂੰਨਾਂ ਨੂੰ ਫਿਰ ਆਪਣੇ ਹੱਥਾਂ 'ਚ ਲੈ ਕੇ ਤੁਸੀਂ ਵੀ ਇਹੋ ਜਿਹਾ ਐਕਟ ਨਾ ਕਰੋ। ਇਹਨਾਂ ਦੀ ਨਿਰਪੱਖ ਜਾਂਚ ਇਹਨਾਂ ਐਨਕਾਊਂਟਰਸ ਦੀ ਹੋਣੀ ਚਾਹੀਦੀ।
ਨੌਜਵਾਨਾਂ ਦੇ ਪਰਚੇ ਵੀ ਰੱਦ ਕੀਤੇ ਜਾਣ ਜਿਹੜੇ ਹੁਸ਼ਿਆਰਪੁਰ 'ਤੇ ਕੀਤੇ।
ਮਾਨ ਸਾਹਿਬ, ਅੱਜ ਹੁਸ਼ਿਆਰਪੁਰ ਦੇ ਵਿੱਚ
ਕਿੱਥੇ? ਹਾਂ, ਹਿਮਾਚਲ ਦੇ ਵਿੱਚ ਜਿਹੜੇ ਪਰਚੇ ਹੋਏ ਨੇ ਨੌਜਵਾਨਾਂ ਤੇ, ਇੱਕ ਤੇ ਅਮਨ ਤੇ ਐਕਟਿਵ ਹੋਵੇ ਉੱਤੇ ਕਾਨੂੰਨੀ, ਤੇ ਦੂਸਰੇ ਉਹਨਾਂ ਤੇ ਜਿਹੜੇ ਸਾਡੇ ਨੌਜਵਾਨਾਂ ਤੇ ਪਰਚੇ ਹੋਏ ਨੇ ਉਹ ਰੱਦ ਹੋਣੇ ਚਾਹੀਦੇ।
ਅੱਜ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਪ੍ਰੋਟੈਸਟ ਕੀਤਾ। ਹਾਲਾਂਕਿ ਉਹਨਾਂ ਦਾ ਜਿਹੜਾ ਇਹ ਸੰਘਰਸ਼ ਸੀ, ਰੋਸ ਸੀ, ਉਹ ਪੰਜਾਬ ਹਿਮਾਚਲ ਬਾਰਡਰ ਤੇ ਜਾਣਾ ਚਾਹੁੰਦੇ ਸੀ, ਨਹੀਂ ਜਾਣ ਦਿੱਤਾ ਗਿਆ ਨਾ ਪੁਲਿਸ ਵੱਲੋਂ।
ਇੱਕ ਛੱਤ ਹੇਠਾਂ ਕਿਉਂ ਨਹੀਂ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ? ਤੁਸੀਂ ਪਰਸੋਂ ਦਾ ਪ੍ਰੋਗਰਾਮ ਉਲੀਕਿਆ, ਉਹਨਾਂ ਨਾਲ ਗੱਲ ਕਰਦੇ ਹੋ, ਕਹਿੰਦੇ ਉਹਨਾਂ ਦਾ ਪ੍ਰੋਗਰਾਮ ਹੈ, ਸਾਡਾ ਨਹੀਂ ਹੈ। ਅੱਜ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਸੀ ਤਾਂ ਦਲ ਖਾਲਸਾ ਵੱਖਰੇ ਤੌਰ ਤੇ ਆਪਣੇ ਵੱਲੋਂ ਪ੍ਰੈਸ ਕਾਨਫਰੰਸ ਰੱਖਦਾ। ਇਕੱਠੇ ਹੋਣ ਦੇ ਵਿੱਚ ਕੀ ਦਿੱਕਤ ਹੈ ਜਾਂ ਕਿਤੇ ਕੀ ਕਮੀ ਹੈ?
ਇਹਦੇ 'ਚ ਕੋਈ ਵੱਖੋ ਵੱਖਰੀ ਵਾਲੀ ਗੱਲ ਨਹੀਂ। ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਉਹ ਪ੍ਰੋਗਰਾਮ ਕੀਤਾ, ਉਹਦੀ ਅਸੀਂ ਜ਼ਿੰਮੇਵਾਰੀ ਲੈ ਕੇ ਬਿਨਾਂ ਅਨਾਉਂਸ ਕੀਤੇ ਕੀਤਾ, ਠੀਕ ਹੈ। ਜੇ ਅਸੀਂ ਇਹਨਾਂ ਚੱਕਰਾਂ 'ਚ ਪੈ ਜਾਂਦੇ ਕਿ ਉਹਨੂੰ ਪੁੱਛ ਲਓ, ਉਹਨੂੰ ਪੁੱਛ ਲਓ, ਤੇ ਸ਼ਾਇਦ ਅਸੀਂ ਇਹ ਐਕਟੀਵਿਟੀ ਕਰ ਨਾ ਪਾਉਂਦੇ ਜਾਂ ਹੋਰ ਹੀ ਪਾਸੇ ਨੂੰ ਉਲਝ ਜਾਂਦਾ ਕੰਮ, ਤੇ ਅਸੀਂ ਆਪਣੇ ਭਰਾਵਾਂ ਦੇ ਨਾਲ ਉਲਝਦੇ ਫਿਰਦੇ, ਜਿੱਦਾਂ ਅੱਜ ਹੋਏ ਨੇ ਕਿ ਪੰਜਾਬ ਪੁਲਿਸ ਪੰਜਾਬੀਆਂ ਦੇ ਸਾਹਮਣੇ ਖੜ ਗਈ ਆ ਕੇ। ਸੋ ਅਸੀਂ ਉਸ ਚੀਜ਼ ਦੇ ਵਿੱਚ ਨਹੀਂ। ਸੋ ਉਹਨਾਂ ਨੇ ਜੇ ਇਹ ਕਿਹਾ ਵੀ ਉਹਨਾਂ ਦਾ ਪ੍ਰੋਗਰਾਮ, ਮੈਂ ਤਾਂ ਕਹਿ ਰਿਹਾ ਵੀ ਸਾਡਾ ਆਪਣਾ, ਕਿਸੇ ਦਾ ਬਲੇਮ ਨਹੀਂ। ਤੇ ਜਿਹੜੀ ਅੱਜ ਮਾਰਚ ਹੋਈ ਆ, ਉਹਦੇ ਸਾਡੇ ਨੌਜਵਾਨ ਗਏ ਨੇ, ਕੌਣ ਕਹਿੰਦਾ ਵੀ ਨਹੀਂ ਗਏ? ਅਜੇ ਵੀ ਉਹ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਆਉਣਾ ਸੀ, ਉਹ ਆ ਨਹੀਂ ਪਾਏ, ਆ ਗਏ ਨੇ, ਪਿੱਛੇ ਆ ਕੇ ਖੜੇ ਨੇ। ਸੋ ਇਹ ਕਹਿਣਾ ਵੀ ਨਹੀਂ ਉਹ ਉਹਦਾ ਹੈ, ਉਹਦਾ ਹੈ, ਮੈਂ ਤਾਂ ਕਹਿ ਰਿਹਾ ਹਰ ਬੰਦਾ ਜਿਹਦੇ ਮਨ ਦੇ ਵਿੱਚ ਦਰਦ ਆ, ਉਹ ਫਿਰ ਆਪੋ ਆਪਣੇ ਹਿਸਾਬ ਦੇ ਨਾਲ ਤੇ ਕੰਮ ਕਰੇਗਾ ਹੀ, ਤੇ ਇਹ ਚੀਜ਼ਾਂ ਵਧਣਗੀਆਂ ਅੱਗੇ ਜੇ ਇਸ ਚੀਜ਼ ਨੂੰ ਸਮਾਂ ਰਹਿੰਦੇ ਸੰਭਾਲਿਆ ਨਾ ਗਿਆ।
ਤੇ ਕਾਂਗਰਸ ਦੇ ਮੁੱਖ ਮੰਤਰੀ ਹਿਮਾਚਲ ਦੇ ਕਹਿੰਦੇ ਨੇ, ਉਹ ਕਹਿੰਦੇ ਧਾਰਮਿਕ ਚਿੰਨ੍ਹ ਲਾ ਕੇ ਆਉਣ, ਸਾਨੂੰ ਕੋਈ ਦਿੱਕਤ ਨਹੀਂ ਹੈ। ਜਿਹੜੀ ਸਾਨੂੰ ਦਿੱਕਤ ਆ, ਕਹਿੰਦੇ ਸੰਤਾਂ ਦੀ ਫੋਟੋ ਤੇ ਆ, ਉਹ ਨਾ ਲਾ ਕੇ।
ਮੈਂ ਤਾਂ ਫਿਰ ਉਹਦਾ ਜਵਾਬ ਤੁਹਾਨੂੰ ਦੇ ਦਿੱਤਾ ਆ, ਇਹ ਲੱਗ ਕੇ ਹੀ ਜਾਏਗੀ ਜੇ ਜਾਏਗੀ। ਤੇ ਜਿਹੜੇ ਸਾਡੇ ਨੌਜਵਾਨ ਲਾ ਕੇ ਜਾਂਦੇ ਨੇ, ਮੇਰੀ ਉਹਨਾਂ ਨੂੰ ਵੀ ਅਪੀਲ ਆ, ਜੇ ਲਾ ਕੇ ਜਾਂਦੇ ਹੋ ਤੇ ਫਿਰ ਦਮ ਰੱਖ ਕੇ ਲਾ ਕੇ ਜਾਓ, ਫਿਰ ਚੀਕਾਂ ਨਹੀਂ ਮਾਰਨੀ। ਸੰਤ ਸਾਡੇ ਨਾਇਕ ਨੇ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਇਹਦਾ ਮੈਂ ਬਹਿਸ ਤੇ ਜਵਾਬ ਦੇ ਚੁੱਕਿਆ ਹਾਂ ਵੀ ਤੁਸੀਂ ਇਹ ਕਹੋ ਹਿਮਾਚਲ ਸਰਕਾਰ ਵੀ ਸਾਨੂੰ ਤਕਲੀਫ ਹੁੰਦੀ ਹੈ ਸੰਤ ਕਿਉਂ ਲਾ ਕੇ ਆਉਂਦੇ ਨੇ, ਤੇ ਮੈਂ ਤਾਂ ਤੁਹਾਨੂੰ ਦੱਸ ਚੁੱਕਿਆ ਵੀ ਸਾਨੂੰ ਤਿਰੰਗੇ ਤੋਂ ਤਕਲੀਫ ਹੁੰਦੀ, ਫਿਰ ਅਸੀਂ ਲਾਹੀਏ, ਫਿਰ ਸਾਰਾ ਮੁਲਕ ਪਿੱਟੇਗਾ। ਪਰ ਅਸੀਂ ਨਹੀਂ ਨਾ ਕਰਦੇ। ਅਸੀਂ ਜੇ ਤੁਹਾਡੀ ਕਿਸੇ ਵਹੀਕਲ ਦੇ ਉੱਤੇ ਸਾਡਾ ਬੰਦਾ ਜਾ ਕੇ ਧੱਕੇ ਨਾਲ ਸੰਤਾਂ ਦਾ ਝੰਡਾ ਲਾਉਂਦਾ ਸੀ ਤੇ ਤੁਸੀਂ ਫਿਰ ਗੱਲ ਕਰਦੇ, ਪਰ ਜਦੋਂ ਤੁਸੀਂ ਲਾਏ ਨੇ ਤੇ ਫਿਰ ਅਸੀਂ ਉਲਟੇ ਲਾਏ ਨੇ, ਪਹਿਲਾਂ ਨਹੀਂ ਲਾਏ, ਅਸੀਂ ਪਹਿਲ ਨਹੀਂ ਕੀਤੀ। ਸੋ ਜੇ ਅਸੀਂ ਤੁਹਾਡੇ ਤਿਰੰਗੇ ਦਾ ਇਸ ਕਰਕੇ ਇੱਥੇ ਬਰਕਰਾਰ ਰੱਖਿਆ ਵੀ ਸਾਡੇ ਬੰਦਿਆਂ ਦੇ ਜਿਹੜੇ ਦੂਸਰੇ ਵਰਗ ਆ ਉਹਨਾਂ ਦੇ ਮਨਾਂ 'ਚ ਇਹਦੇ ਲਈ ਪਿਆਰ ਆ, ਤੇ ਭਾਵੇਂ ਸਾਨੂੰ ਲੱਖ ਚੁੱਭਦਾ, ਅਸੀਂ ਕਦੀ ਉਹਦੇ ਤੇ ਉਂਗਲ ਨਹੀਂ ਚੁੱਕੀ, ਤੇ ਤੁਹਾਨੂੰ ਕਾਹਦੇ ਲਈ ਚੁੱਭਦਾ? ਅਸੀਂ ਆਪਣੇ ਵਹੀਕਲ ਤੇ ਬੰਦਾ ਲਾ ਕੇ ਜਾਂਦਾ ਨਾ ਸਾਡਾ, ਤੁਹਾਡੇ ਤੇ ਤਾਂ ਨਹੀਂ ਨਾ ਲਾ ਕੇ ਜਾ ਰਿਹਾ। ਸੋ ਇਹਨਾਂ ਗੱਲਾਂ ਨੂੰ ਫਲੇਅਰ ਅਪ ਨਾ ਕੀਤਾ ਜਾਵੇ, ਇਹ ਗੱਲ ਹੋਰ ਪਾਸੇ ਜਾਏਗੀ ਫਿਰ। ਤਾਂ ਹੀ ਮੈਂ ਪੂਰੀ ਤੁਹਾਨੂੰ ਹਿਸਟਰੀ ਸੁਣਾਈ ਆ ਵੀ ਇਹ ਗੱਲਾਂ ਇੱਥੇ ਨਹੀਂ ਪਈਆਂ, ਇਹ ਇਤਿਹਾਸ 'ਚ ਪਈਆਂ ਨੇ ਸਾਰੀਆਂ ਗੱਲਾਂ।
ਫੋਟੋਆਂ ਲਾਉਣ ਦਾ ਸਿਲਸਿਲਾ ਜਿਹੜਾ ਇੱਕ ਦਿਨ ਚਲਾਇਆ ਸੀ ਤੁਸੀਂ, ਉਹ ਜਾਰੀ ਰਹੂਗਾ ਜਾਂ ਉਸ ਦਿਨ ਵਾਸਤੇ?
ਉਹ ਅਸੀਂ ਉਸ ਦਿਨ ਵਾਸਤੇ ਲਾਤਾ। ਜੋ ਵੀ ਅਗਲਾ ਪ੍ਰੋਗਰਾਮ ਫਿਰ ਕਰਾਂਗੇ, ਮੈਂ ਤੁਹਾਨੂੰ ਕਹਿ ਚੁੱਕਿਆ ਕਿ ਉਹਦੀ ਜ਼ਿੰਮੇਵਾਰੀ ਚਾਹੇ ਕਰਕੇ ਲਈਏ ਤੇ ਚਾਹੇ ਦੱਸ ਕੇ ਕਰੀਏ, ਖੁੱਲ੍ਹੇਆਮ ਖੁੱਲ੍ਹੀ ਛੱਤ ਦੇ ਥੱਲੇ ਨੰਗੇ ਚਿਹਰਿਆਂ ਦੇ ਨਾਲ ਜ਼ਿੰਮੇਵਾਰੀ ਲੈ ਕੇ ਕੀਤਾ ਜਾਏਗਾ। ਪ੍ਰਸ਼ਾਸਨ ਇਹਦੇ ਵਿੱਚ ਫਾਉਲ ਗੇਮ ਨਾ ਖੇਡੇ ਕਿ ਆਪਣੇ ਹਿਸਾਬ ਦੇ ਨਾਲ ਹੀ ਕੁਝ ਕਰਕੇ ਤੇ ਕਵੇ ਜੀ ਦਲ ਖਾਲਸਾ ਨੇ ਕਰਤਾ। ਅਸੀਂ ਜੋ ਕਰਾਂਗੇ ਸ਼ਰੇਆਮ ਕਰਾਂਗੇ।
ਡਾਕਟਰ ਸਾਹਿਬ, ਇਹਦਾ ਹੱਲ ਕਿੱਥੇ ਬਈ? ਛੋਟੀ ਜਿਹੀ ਗੱਲ ਕੀਤੀ ਹੈ।
ਹੱਲ ਇਹਦਾ ਇਸੇ ਕੰਮ 'ਚ ਆ ਵੀ ਤੁਮਕੋ ਤੁਮਾਰਾ ਖੂਬ, ਹਮੇਂ ਹਮਾਰਾ ਖੂਬ। ਤੁਸੀਂ ਆਓ ਇੱਧਰ ਆਪਣੀ ਮਾਤਾ ਦੇ ਝੰਡੇ ਲਾ ਕੇ ਜਾਂ ਆਪਣੇ ਮੁਲਕ ਦੇ ਝੰਡੇ ਲਾ ਕੇ ਜਾਂ ਆਪਣੇ ਕਿਸੇ ਰਖਵਾਲੇ ਦੇ ਝੰਡੇ ਲਾ ਕੇ, ਸਾਨੂੰ ਸਮੱਸਿਆ ਨਹੀਂ। ਅਸੀਂ ਆਪਣਾ ਧਾਰਮਿਕ ਝੰਡਾ ਲਾ ਕੇ ਜਾਈਏ, ਆਪਣੇ ਧਾਰਮਿਕ ਕਿਸੇ ਨਾਇਕ ਦਾ ਝੰਡਾ ਲਾ ਕੇ ਜਾਈਏ, ਤੁਹਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਇਹਦਾ ਇਹੋ ਹੀ ਹੱਲ ਆ। ਜੇ ਇੱਕ ਦੂਸਰੇ 'ਚ ਕਮੀਆਂ ਕੱਢਾਂਗੇ ਤੇ ਜ਼ਬਰਦਸਤੀ ਥੋਪਾਂਗੇ, ਉਹਦਾ ਕੋਈ ਹੱਲ ਨਹੀਂ, ਉਹ ਤੇ ਫਿਰ ਅੱਗੇ ਸੰਘਰਸ਼ ਵਧੇਗਾ। ਤੇ ਜੇ ਉਹ ਤਿਆਰ ਨੇ ਤੇ ਸਾਡਾ ਵੀ ਐਲਾਨ ਆ ਵੀ ਅਸੀਂ ਵੀ ਤਿਆਰ ਆ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਦਾ ਮੁਕਾਬਲਾ ਕਰਨ ਦੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।